ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਮਤਲਬ ਕਿ Assi&tusitv ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ, ਸਤਿ ਸ਼੍ਰੀ ਅਕਾਲ। ਸੋ ਅੱਜ ਆਪਾਂ ਗੱਲ ਕਰਾਂਗੇ ਜੀ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਇਹ ਇੱਕ ਜਿਹੜੀ ਕਹਾਵਤ ਆ ਆਮ ਹੀ ਆ, ਪਰ ਹੁਣ ਬਹੁਤ ਘੱਟ ਸੁਣਨ ਨੂੰ ਮਿਲਦੀ ਆ। ਪਰ ਮੈਂ ਤੁਹਾਨੂੰ ਯਾਦ ਕਰਾ ਦੇਵਾਂ ਕਿ ਹੁਣ ਵਾਕਈ ਐਦਾਂ ਹੋਣ ਲੱਗ ਗਿਆ ਵੀ ਕਿ ਸਭ ਨੂੰ ਮੇਰੀ ਗੱਲ ਸਮਝ ਆ ਗਈ ਹੋਣੀ ਆ ਕਿ ਜਿਹੜਾ ਸੋਨੇ ਦਾ ਰੇਟ ਆ ਉਹ ਆਸਮਾਨ ਛੋਹ ਰਿਹਾ ਆ। ਕੋਈ ਸਮਾਂ ਹੁੰਦਾ ਸੀ ਜਦੋਂ ਸੋਨਾ 12-13 ਰੁਪਏ ਜਿਹੜਾ ਹੈਗਾ ਆ ਗ੍ਰਾਮ ਹੁੰਦਾ ਸੀ, 12-13 ਇਨ ਦਾ ਸੈਂਸ ਮਤਲਬ 12-1300 ਰੁਪਏ ਜਿਹੜਾ ਹੈਗਾ ਤੋਲਾ ਹੁੰਦਾ ਸੀ ਤੇ ਗਹਿਣਾ ਬਣ ਜਾਂਦਾ ਹੁੰਦਾ ਸੀ। ਤੇ ਜਿਵੇਂ ਜਿਵੇਂ ਸਮਾਂ ਵੱਧਦਾ ਗਿਆ, ਉਵੇਂ ਉਵੇਂ ਰੇਟ ਵੱਧਦਾ ਗਿਆ। ਮੈਨੂੰ ਯਾਦ ਆ 2002, 2001 ਦੇ ਵਿੱਚ ਨੀਅਰ ਅਬਾਊਟ 4500 ਤੇ 5000 ਦੇ ਵਿੱਚ ਜਿਹੜਾ ਸੋਨੇ ਦਾ ਰੇਟ ਸੀ 2000 ਸਨ ਦੇ ਵਿੱਚ। ਪਰ ਅੱਜ ਜਿਹੜਾ ਹੈਗਾ 2025 ਦੀ ਗੱਲ ਕਰੀਏ, 25 ਸਾਲ ਬਾਅਦ ਸੋਨਾ 50,000 ਨਹੀਂ ਹੋਇਆ, ਮਤਲਬ ਇਹਦੀ 10 ਗੁਣਾ ਕੀਮਤ ਨਹੀਂ ਵਧੀ, 10 ਗੁਣਾ ਤੋਂ ਵੀ ਉੱਤੇ ਕੀਮਤ ਵੱਧ ਗਈ। ਅੱਜ ਦਾ ਜਿਹੜਾ ਰੇਟ ਆ ਸੋਨੇ ਦਾ ਉਹ 83,600 ਰੁਪਿਆ, ਮਤਲਬ ਜਿਹੜਾ ਸੋਨੇ ਦਾ ਰੇਟ ਆ। ਮਤਲਬ ਕੀ ਕਰੀਏ ਐਸੇ ਸੋਨੇ ਨੂੰ ਕਿ ਜਿਹੜਾ ਅਸੀਂ ਨਾ ਤਾਂ ਆਮ ਤੁਰਦੇ ਫਿਰਦੇ ਪਾ ਸਕਦੇ ਆ, ਨਾ ਘਰ ਦੇ ਵਿੱਚ ਪਾ ਸਕਦੇ ਆ। ਸਿਰਫ ਔਰ ਸਿਰਫ ਅਸੀਂ ਕਦੋਂ ਪਾਉਂਦੇ ਆ? ਜਦੋਂ ਕਿਸੇ ਦੇ ਵਿਆਹ ਸ਼ਾਦੀ ਹੁੰਦੀ ਆ, ਫੰਕਸ਼ਨ ਤੇ ਜਾਣਾ ਹੁੰਦਾ, ਮੰਗਣੇ ਤੇ ਜਾਣਾ ਹੁੰਦਾ, ਉਹਨਾਂ ਸਮਿਆਂ ਲਈ ਅਸੀਂ ਜਿਹੜੀਆਂ ਇਹ ਚੀਜ਼ਾਂ ਨੇ ਬਣਾ ਬਣਾ ਕੇ ਰੱਖ ਲਈਆਂ ਨੇ, ਉਹ ਵੀ ਘਰ ਦੇ ਵਿੱਚ ਨਹੀਂ, ਤਿਜੋਰੀਆਂ ਦੇ ਵਿੱਚ, ਜਿਹੜੀਆਂ ਕਿ ਬੈਂਕ ਦੇ ਵਿੱਚੋਂ ਲੋਕਰ ਮਿਲਦੇ ਨੇ। ਬਹੁਤੇ ਲੋਕਾਂ ਨੇ ਤਾਂ ਜਿਹੜਾ ਹੈਗਾ ਇਹ ਬੈਂਕ ਦੇ ਵਿੱਚ ਹੀ ਲੋਕਰ ਲੈ ਰੱਖੇ ਨੇ। ਕਿਉਂ? ਕਿਉਂਕਿ ਅੱਜ ਕੱਲ੍ਹ ਸਾਨੂੰ ਡਰ ਲੱਗਦਾ ਜਦੋਂ ਕੋਈ ਚੇਨ ਪਾ ਕੇ ਕੁੜੀ ਜਾਂ ਮੁੰਡਾ ਬਾਹਰ ਨੂੰ ਨਿਕਲਦਾ ਤੇ ਉਹਦੀ ਰਸਤੇ ਵਿੱਚ ਹੀ ਚੇਨ ਖੋਹ ਲਈ ਜਾਂਦੀ ਆ। ਬਹੁਤ ਸਾਰੀਆਂ ਵੀਡੀਓ ਵੀ ਸਾਡੇ ਸਾਹਮਣੇ ਆਈਆਂ ਨੇ। ਇਹੀ ਕਾਰਨ ਆ ਸੋਨੇ ਨੂੰ ਲੋਕੀ ਖਰੀਦ ਵੀ ਨਹੀਂ ਸਕਦੇ ਤੇ ਪਾ ਵੀ ਨਹੀਂ ਸਕਦੇ। ਸੋ ਪਹਿਲਾਂ ਦਾ ਜਿਹੜਾ ਸਮਾਂ ਹੁੰਦਾ ਸੀ ਉਹਦੇ ਵਿੱਚ ਜਿਵੇਂ ਕਹਿ ਲਓ ਰਾਣੀ ਹਾਰ, ਪਿੱਪਲ ਪੱਤੀਆਂ ਜਾਂ ਸਿੰਘ ਤਵੀਤੀਆਂ, ਜਾਂ ਫਿਰ ਕਹਿ ਲਓ ਵੀ ਤੁਹਾਨੂੰ ਸਭ ਨੂੰ ਪਤਾ ਹੋਊਗਾ ਝੁਮਕੀ ਵਾਲੇ ਕਾਂਟੇ ਚੱਲਦੇ ਸੀ ਤੇ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ ਪਾਈਆਂ ਜਾਂਦੀਆਂ ਸੀ। ਇਹ ਗਹਿਣੇ ਜਿਹੜੇ ਹੁੰਦੇ ਸੀਗੇ, ਇਹ ਸ਼ਿੰਗਾਰ ਹੁੰਦਾ ਸੀ ਔਰਤ ਦਾ ਤੇ ਉਹ ਹਰ ਵਕਤ ਜਿਹੜਾ ਇਹਨਾਂ ਨੂੰ ਪਾ ਕੇ ਰੱਖਦੀਆਂ ਸੀ। ਮਤਲਬ ਉਹਨਾਂ ਨੂੰ ਕੋਈ ਡਰ ਡੁੱਕਰ ਨਹੀਂ ਹੁੰਦਾ ਸੀ ਤੇ ਉਹਨੇ ਸਮਿਆਂ ਦੇ ਵਿੱਚ ਜਿਹੜਾ ਹੈਗਾ ਖੂਬ ਸੋਨਾ ਪਾਉਂਦੀਆਂ ਸੀ ਔਰਤਾਂ, ਇਸੇ ਨੂੰ ਹੀ ਆਪਣਾ ਸ਼ਿੰਗਾਰ ਮੰਨਦੀਆਂ ਸੀ, ਨਾ ਕਿ ਆ ਸੁਰਖੀਆਂ ਬਿੰਦੀਆਂ ਨੂੰ। ਮਤਲਬ ਉਸ ਸਮਿਆਂ ਦੇ ਵਿੱਚ ਬਹੁਤਾ ਇਸ ਚੀਜ਼ ਨੂੰ ਮਾਨਤਾ ਦਿੱਤੀ ਜਾਂਦੀ ਸੀ। ਤੇ ਬਾਕੀ ਜੇ ਗੱਲ ਕਰੀਏ ਚਾਂਦੀ ਦੀ, ਚਾਂਦੀ ਵੀ ਹੁਣ ਜਿਹੜਾ ਹੈਗਾ ਆ, ਜਦੋਂ ਕੋਈ ਕਹਿ ਲਓ ਵੀ ਚਾਂਦੀ ਦੀ ਝਾਂਜਰਾਂ ਲੈਣ ਲਈ ਜਾਂਦਾ ਆ, ਪਹਿਲਾਂ ਸੋਚਦਾ ਵੀ ਕਿੰਨੇ ਕੁ ਤੋਲੇ ਦੀ ਝਾਂਜਰ ਦੇਣੀ ਆ। ਅੱਗੇ ਤਾਂ ਤੋਲਿਆਂ ਵਿੱਚ ਝਾਂਜਰਾਂ ਨਹੀਂ ਬਣਦੀਆਂ ਸੀ, ਪਾਈਆ ਜਾਂ ਅੱਧਾ ਕਿਲੋ weight ਹੁੰਦਾ ਸੀ ਝਾਂਜਰਾਂ ਦਾ, ਜਿਹਦੇ ਵਿੱਚੋਂ ਮਤਲਬ ਕਹਿ ਲਓ ਵੀ ਜਿੰਨਾ weight ਝਾਂਜਰ ਦੀ ਡੋਰ ਦਾ ਹੁੰਦਾ ਸੀ, ਓਨਾ ਹੀ ਝਾਂਜਰ ਦੇ ਘੁੰਗਰੂਆਂ ਦਾ ਵੀ ਹੁੰਦਾ ਸੀ।
ਵਿਹੜੇ ਵਿੱਚ ਛਣ ਛਣ ਕਰਦੀ ਜਿਹੜੀ ਔਰਤ ਹੁੰਦੀ ਸੀ, ਪਤਾ ਲੱਗ ਜਾਂਦਾ ਸੀ ਵੀ ਘਰ ਦੇ ਵਿੱਚ ਜਾਂ ਤਾਂ ਸੱਜਰੀ ਵਿਆਹੀ ਆ ਜਾਂ ਘਰ ਖਾਲੀ ਨਹੀਂ ਹੈਗਾ, ਕੋਈ ਨਾ ਕੋਈ ਵਿਹੜੇ ਵਿੱਚ ਫਿਰ ਰਿਹਾ, ਤਾਂ it means ਕੋਈ ਘਰੇ ਹੈਗਾ ਆ। ਪਰ ਹੁਣ ਜਦੋਂ ਕੋਈ ਵੀ ਝਾਂਜਰਾਂ ਖਰੀਦਣ ਜਾਂਦਾ ਆ, ਉਹ ਪੁੱਛਦਾ ਆ ਵੀ ਕਿ ਝਾਂਜਰ ਜਿਹੜੀ ਹੈਗੀ ਆ 2000 ਵਿੱਚ ਬਣ ਜੂਗੀ? ਪਰ ਨਹੀਂ ਬਣਦੀ, ਕਿਉਂਕਿ 2 ਤੋਲੇ ਤਾਂ ਝਾਂਜਰ ਬਣਦੀ ਨਹੀਂ। ਝਾਂਜਰ ਘੱਟੋ ਘੱਟ 5 ਤੋਲੇ ਦੀ ਦੰਦਾ ਵੀ ਇਨਸਾਨ ਸੋਹਣਾ ਲੱਗਦਾ ਆ ਤੇ ਅੱਗੇ ਪਾਈ ਵੀ ਸੋਹਣੀ ਲੱਗਦੀ ਆ। ਜਿਹੜੀ ਚਾਂਦੀ ਆ, ਉਹ ਵੀ 1023 ਰੁਪਏ ਜਿਹੜਾ ਹੈਗਾ ਮਤਲਬ ਤੋਲਾ ਹੋ ਚੁੱਕੀ ਆ। ਮਤਲਬ ਜਿਹੜਾ ਚਾਂਦੀ ਦਾ ਰੇਟ ਆ, ਉਹ ਵੀ ਬਹੁਤ ਜ਼ਿਆਦਾ ਵੱਧ ਚੁੱਕਿਆ। ਹੁਣ ਚਾਂਦੀ ਦੇ ਗਹਿਣੇ ਵੀ ਲੋਕੀ ਕਹਿ ਲਓ ਵੀ ਸੋਚ ਸਮਝ ਕੇ ਖਰੀਦਦੇ ਨੇ, ਜਿਹੜੇ ਗਰੀਬੀ ਰੇਖਾ ਤੋਂ ਥੱਲੇ ਨੇ ਲੋਕ ਜਾਂ ਗਰੀਬ ਨੇ ਲੋਕ। ਬਹੁਤੇ ਲੋਕ ਜਿਹੜੇ ਹੈਗੇ ਨੇ, ਉਹ ਸੋਨਾ ਖਰੀਦਦੇ ਨੇ ਜਿਨ੍ਹਾਂ ਕੋਲ ਬਹੁਤ ਜ਼ਿਆਦਾ ਪੈਸਾ ਪਿਆ ਆ। ਕੋਈ ਬਿਸਕਿਟ ਬਣਾ ਕੇ ਰੱਖ ਰਿਹਾ ਆ, ਪਰ ਉਹਦਾ ਭਾਅ ਜਿਹੜਾ ਹੈਗਾ ਆ, ਉਹ ਵੀ ਕਹਿ ਲਓ ਵੀ ਲੱਖ ਰੁਪਏ ਦੇ ਨੇੜੇ ਤੇੜੇ ਬਿਸਕਿਟ ਦਾ 24 ਕੈਰਟ ਦਾ ਰੇਟ ਹੋ ਚੁੱਕਿਆ ਆ। ਸੋ ਆਪਾਂ ਜ਼ਿਆਦਾ ਇਸ ਵੀਡੀਓ ਨੂੰ ਲੰਬੀ ਨਾ ਕਰਦੇ ਹੋਏ, ਤੁਸੀਂ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ ਕਿ ਇਹ ਸਹੀ ਆ ਜਾਂ ਫਿਰ ਇਹ ਸਹੀ ਆ ਵੀ ਮਤਲਬ ਗਹਿਣਿਆਂ ਦੇ ਬਿਨਾਂ ਜਿਹੜੇ ਵਿਆਹ ਹੋ ਸਕਦੇ ਨੇ ਜਾਂ ਨਹੀਂ ਹੋ ਸਕਦੇ। ਇਹਦੇ ਬਾਰੇ ਵੀ ਜ਼ਰੂਰ ਚਾਨਣਾ ਪਾਇਓ ਕਮੈਂਟਾਂ ਦੇ ਰਾਹੀਂ, ਕਿਉਂਕਿ ਇੱਕ ਜਿਹੜਾ ਪਿਓ ਆ ਜਾਂ ਭਾਈ ਆ, ਜਦ ਕਿ ਹੁਣ ਚਾਰ ਚਾਰ ਭੈਣਾਂ ਤਾਂ ਹੁੰਦੀਆਂ ਨਹੀਂ, ਇੱਕ ਜਾਂ ਦੋ ਹੀ ਭੈਣਾਂ ਹੁੰਦੀਆਂ ਨੇ, ਪਰ ਫਿਰ ਵੀ ਮਹਿੰਗਾਈ ਨੇ ਲੱਕ ਤੋੜ ਰੱਖਿਆ ਆ। ਤੇ ਉਹ ਸੋਚਦੇ ਨੇ, ਸਮਝਦੇ ਨੇ ਵੀ ਮਾਮੇ ਨੂੰ ਵੀ ਛਾਂਪ ਪਾਉਣੀ ਆ, ਫੁੱਫੜ ਨੂੰ ਵੀ ਛਾਂਪ ਪਾਉਣੀ ਆ, ਮਤਲਬ ਨਾਨਕਿਆਂ ਨੂੰ ਵੀ ਛਾਂਪ ਪਾਉਣੀ ਆ। ਤੇ ਉਸ ਤਰੀਕੇ ਨਾਲ ਜਿਹੜਾ ਹੈਗਾ ਉਹ ਸੋਚਦੇ ਨੇ ਵੀ ਕਿਵੇਂ ਕਰੀਏ। ਸੋਨਾ ਜਿਹੜਾ ਹੈਗਾ ਆ, ਉਹਦਾ ਰੇਟ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਅੱਜ ਦਾ ਜਿਹੜਾ ਰੇਟ ਆ 83,600 ਰੁਪਏ ਗਹਿਣਿਆਂ ਦਾ ਰੇਟ ਆ 22 ਕੈਰਟ ਦਾ। ਤੇ ਹੁਣ ਲੋਕੀ ਕੀ ਕਰਨ ਲੱਗ ਗਏ ਨੇ, 18-18 ਕੈਰਟ ਵਿੱਚ ਵੀ ਜਿਹੜਾ ਹੈਗੇ ਨੇ ਗਹਿਣੇ ਤਿਆਰ ਕਰਾਉਣ ਲੱਗ ਗਏ ਨੇ। ਜਾਂ ਪਹਿਲੇ ਸਮਿਆਂ ਦੇ ਵਿੱਚ 18 ਕੈਰਟ ਦੇ ਵਿੱਚ ਕੋਈ ਗਹਿਣੇ ਬਣਵਾਉਂਦਾ ਹੀ ਨਹੀਂ ਸੀ, ਪਰ ਹੁਣ ਦਾ ਜਿਹੜਾ ਸਮਾਂ ਇਦਾਂ ਦਾ ਆ ਗਿਆ ਵੀ ਨਾ ਤਾਂ 24 ਕੈਰਟ ਵੱਲ ਤਾਂ ਦੇਖਣਾ ਕਿਹਨੇ ਆ, 22 ਕੈਰਟ ਵੱਲ ਵੀ ਨਹੀਂ ਦੇਖਦੇ, ਸਿੱਧਾ 18 ਕੈਰਟ ਦਾ, ਮਤਲਬ ਆਪਣੀ ਜੇਬ ਦੇਖਦੇ ਨੇ ਵੀ ਜੇ 18 ਕੈਰਟ ਵਿੱਚ ਇਹ ਬਣਵਾ ਕੇ ਦੇ ਦਈਏ ਤਾਂ ਚੰਗੀ ਗੱਲ ਆ। ਸੋ ਫਿਰ ਵੀ ਪੂਰਾ ਨਹੀਂ ਪੈਂਦਾ ਹੈਗਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸੋਨਾ ਖਰੀਦਣਾ ਚਾਹੀਦਾ ਜਾਂ ਨਹੀਂ ਖਰੀਦਣਾ ਚਾਹੀਦਾ। ਬਾਕੀ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਫਿਰ ਤੁਹਾਡੇ ਰੂਬਰੂ ਹੋਵਾਂਗੇ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।